ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣੀ ਵੀਡੀਓ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਹਮੇਸ਼ਾ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚੇ। ਸੋ ਦੋਸਤੋ, ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਪੰਜ ਛੇ ਐਸੀਆਂ ਗੱਲਾਂ ਦੱਸਾਂਗੇ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਾਹਮਣੇ ਵਾਲਾ ਬੰਦਾ ਮੂਰਖ ਆ। ਮੂਰਖ ਬੰਦੇ ਦੀਆਂ ਨਿਸ਼ਾਨੀਆਂ ਦੱਸਾਂਗੇ, ਜਾਣੀ ਕਿ ਹਨਾ, ਵੀ ਜਿਨ੍ਹਾਂ ਤੁਸੀਂ ਮਿਲਵਰਤਨ ਰੱਖਦੇ ਹੋ, ਉਹਦੇ ਵਿੱਚ ਜੇ ਤੁਸੀਂ ਪਛਾਣਨਾ ਹੋਵੇ ਵੀ ਕਿ ਇਹ ਬੰਦਾ ਮੂਰਖ ਆ ਜਾਂ ਇਹ ਸਮਝਦਾਰ ਆ, ਉਸ ਬਾਰੇ ਅੱਜ ਆਪਾਂ ਡਿਸਕਸ ਕਰਾਂਗੇ। ਕਈਆਂ ਨੂੰ ਵੀਡੀਓ ਥੋੜ੍ਹੀ ਗਲਤ ਲੱਗੂਗੀ, ਪਰ ਚਲੋ ਕੋਈ ਨਹੀਂ, ਮੈਂ ਆਪਣਾ ਫਰਜ਼ ਸਮਝਦਾ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ। ਸੋ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜਾ ਬੰਦਾ ਆਪਣੇ ਆਪ ਨੂੰ ਬਹੁਤ ਇੰਟੈਲੀਜੈਂਟ ਸਮਝਦਾ, ਉਹਨੂੰ ਇਹ ਲੱਗਦਾ ਆ ਵੀ ਜੋ ਨੌਲੇਜ ਮੈਨੂੰ ਆ, ਜੋ ਮੈਂ ਜਾਣਦਾ, ਉਹ ਮੇਰੇ ਸਾਹਮਣੇ ਵਾਲੇ ਬੰਦੇ ਨੂੰ ਉਹ ਜ਼ੀਰੋ ਆ ਉਸ ਵਿੱਚ, ਠੀਕ ਹੈ ਜੀ। ਇਹ ਤਾਂ ਪਹਿਲੀ ਨਿਸ਼ਾਨੀ ਆ ਵੀ ਉਹ ਕਿਸੇ ਦੀ ਨਹੀਂ ਸੁਣਦਾ ਹੈਗਾ। ਉਹਨੂੰ ਇਹ ਹੁੰਦਾ ਵੀ ਮੈਂ ਹੀ ਆ, ਜੋ ਨੌਲੇਜ ਆ ਦੁਨੀਆ ਭਰ ਦੀ ਜਿੰਨੀ ਵੀ ਹੈਗੀ ਆ, ਉਹ ਮੈਨੂੰ ਹੀ ਪਤਾ, ਜੋ ਸਹੀ ਕੰਮ ਆ ਉਹ ਮੈਨੂੰ ਪਤਾ ਵੀ ਕਿੱਦਾਂ ਹੋਣਾ ਆ, ਸਾਹਮਣੇ ਵਾਲੇ ਪਰਸਨ ਨੂੰ ਤਾਂ ਕੁਛ ਨਹੀਂ ਪਤਾ ਜੀ। ਇਹ ਪਹਿਲੇ ਨੰਬਰ ਦੀ ਨਿਸ਼ਾਨੀ ਹੈ ਮੂਰਖ ਬੰਦੇ ਦੀ, ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਮੂਰਖ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਆ, ਉਹਨੇ ਬੋਲੀ ਜਾਣਾ, ਬੋਲੀ ਜਾਣਾ। ਮੰਨ ਲਓ ਤੁਸੀਂ ਪੰਜ ਸੱਤ ਜਣੇ ਬੈਠੇ ਹੋ ਨਾ, ਉਹਦੀ ਚਾਹੇ ਕੋਈ ਨਾ ਸੁਣੇ, ਉਹਨੇ ਫਿਰ ਵੀ ਆਪਣੀ ਟੰਗ ਵਿੱਚ ਅੜਾਈ ਜਾਣੀ ਆ, ਠੀਕ ਆ, ਵੀ ਯਾਰ ਇੱਦਾਂ, ਯਾਰ ਇੱਦਾਂ, ਯਾਰ ਇੱਦਾਂ, ਹਨਾ। ਇਹ ਹੁੰਦੀ ਮੂਰਖ ਬੰਦੇ ਦੀ ਦੂਜੀ ਨਿਸ਼ਾਨੀ, ਬਿਨਾਂ ਮਤਲਬ ਤੋਂ ਉਹਨੇ ਬੋਲੀ ਜਾਣਾ, ਬੋਲੀ ਜਾਣਾ, ਠੀਕ ਹੈ ਜੀ। ਤੀਸਰੇ ਨੰਬਰ ਤੇ ਮੂਰਖ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਬਿਨਾਂ ਵਜ੍ਹਾ ਤੋਂ ਹੀ ਆਕੜ ਦਿਖਾਉਣੀ ਆ, ਈਗੋ ਦਿਖਾਉਣੀ ਆ, ਵੀ ਮੈਂ ਪਤਾ ਨਹੀਂ ਕੀ ਚੀਜ਼ ਆ, ਠੀਕ ਹੈ ਜੀ। ਇਹ ਹੁੰਦੀ ਹੈ ਮੂਰਖ ਬੰਦੇ ਦੀ ਤੀਸਰੀ ਨਿਸ਼ਾਨੀ। ਗੱਲ ਗੱਲ ਤੇ ਉਹ ਆਕੜ ਦਿਖਾਊਗਾ, ਛੋਟੀ ਛੋਟੀ ਗੱਲ ਤੇ ਉਹ ਆਕੜ ਕੇ ਗੱਲ ਕਰੂਗਾ, ਠੀਕ ਹੈ ਜੀ, ਮੂਰਖ ਬੰਦਾ ਜਿਹੜਾ ਹੁੰਦਾ ਜੀ। ਤੇ ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜਾ ਮੂਰਖ ਬੰਦਾ ਹੁੰਦਾ ਉਹ ਲੜਨ ਦੇ ਬਹਾਨੇ ਲੱਭਦਾ ਰਹਿੰਦਾ ਆ ਮਾੜੀ ਮਾੜੀ ਗੱਲ ਤੇ, ਚਾਹੇ ਉਹ ਫਰੈਂਡ ਸਰਕਲ ਹੋਵੇ, ਚਾਹੇ ਰਿਸ਼ਤੇਦਾਰੀ 'ਚ ਹੋਵੇ, ਹਨਾ, ਜਾਂ ਆਪਣੇ ਬਿਜ਼ਨਸ ਰਿਲੇਟਡ ਨਾਲ ਜਿਹੜੇ ਕਲੀਗ ਹੁੰਦੇ ਆ ਉਹਨਾਂ ਨਾਲ ਹੋਵੇ, ਉਹਨੂੰ ਬਸ ਮਾੜੀ ਮਾੜੀ ਪੁਆਇੰਟ ਚਾਹੀਦੇ ਹੁੰਦੇ ਆ ਵੀ ਲੜਨ ਲਈ, ਹਨਾ। ਉਹਨੂੰ ਲੜਨ 'ਚ ਸਵਾਦ ਆਉਂਦਾ ਮੂਰਖ ਬੰਦੇ ਨੂੰ, ਹਨਾ। ਇਹ ਹੁੰਦੀ ਚੌਥੀ ਨਿਸ਼ਾਨੀ। ਪੰਜਵੀਂ ਨਿਸ਼ਾਨੀ ਮੂਰਖ ਬੰਦੇ ਦੀ ਇਹ ਹੁੰਦੀ ਹੈ, ਜਿਹੜਾ ਲੱਛਣ ਹੁੰਦਾ ਵੀ ਮੰਨ ਲਓ ਤੁਸੀਂ ਕੋਈ ਕੰਮ ਕੀਤਾ ਨਾ, ਬੜਾ ਐਨ ਜ਼ਬਰਦਸਤ ਕੰਮ ਕੀਤਾ, ਪੂਰਾ ਆਪਣੇ ਦਿਲ ਲਗਾ ਕੇ, ਤੇ ਉਹ ਬੰਦੇ ਨੇ, ਮੂਰਖ ਬੰਦੇ ਨੇ ਉਹਦੇ ਵਿੱਚ ਵੀ ਨੁਕਤਾਚੀਨੀ, ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ। ਤੁਸੀਂ ਜਿੰਨਾ ਮਰਜ਼ੀ ਆਪਣਾ ਬੈਸਟ ਕੀਤਾ ਹੋਵੇ, ਪਰ ਉਹਨੇ ਉਹਦੇ ਵਿੱਚ ਨੁਕਸ ਕੱਢ ਹੀ ਦੇਣਾ, ਠੀਕ ਹੈ ਜੀ। ਇਹ ਹੁੰਦੀ ਹੈ ਪੰਜਵੀਂ ਨਿਸ਼ਾਨੀ। ਤੇ ਲਾਸਟ ਤੇ ਆਪਾਂ ਗੱਲ ਕਰਾਂਗੇ, ਮੂਰਖ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਆ ਕਿ ਉਹ ਹਰ ਕਿਸੇ ਨੂੰ ਬਿਨਾਂ ਮੰਗੇ ਸਲਾਹ ਦੇਣ ਤੁਰ ਪੈਂਦਾ ਆ, ਠੀਕ ਆ। ਉਹ ਰਸਤੇ ਜਾਂਦੇ ਬੰਦੇ ਨੂੰ ਵੀ ਜੇ ਉਹਨੂੰ ਕੋਈ ਮਿਲ ਗਿਆ ਨਾ ਅਜਨਬੀ, ਉਹਨੂੰ ਵੀ ਸਲਾਹ ਦੇਣ ਲੱਗ ਜਾਣੀ ਆ, ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰ। ਇਹ ਮੂਰਖ ਬੰਦੇ ਦੀਆਂ ਹੁੰਦੀਆਂ ਜੀ ਛੇ ਨਿਸ਼ਾਨੀਆਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਹੁਣ ਤੁਹਾਡੇ ਨਾਲ ਜਿਹੜੇ ਲੋਕ ਮਿਲਵਰਤਨ ਰੱਖਦੇ ਆ, ਹੁਣ ਤੁਸੀਂ ਇਹ ਆਪ ਜੱਜ ਕਰਨਾ ਵੀ ਉਹਨਾਂ 'ਚ ਇਹ ਲੱਛਣ ਹੈਗੇ ਤਾਂ ਉਹ ਮੂਰਖ ਨੇ, ਜੇ ਨਹੀਂ ਹੈਗੇ ਤਾਂ ਮੰਨ ਲਓ ਸਿਆਣੇ ਨੇ। ਸੋ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।